ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਮੈਂ ਜ਼ਿਲ੍ਹਾ ਮਾਨਸਾ ਦੇ ਸਰਦੂਲਗੜ੍ਹ ਦੇ ਵਿੱਚ ਪਹੁੰਚਿਆ, ਤਾਂ ਇੱਕ ਬੱਚੇ ਦੇ ਪ੍ਰਤੀ ਜਿਹੜੀ ਤੁਹਾਡੇ ਅੱਗੇ, ਪੂਰੀ ਸੰਗਤ ਦੇ ਅੱਗੇ ਮੈਂ ਇੱਕ ਬੇਨਤੀ ਕਰਨੀ ਆ, ਜਿਹੜੀ ਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਅਕਸਰ ਬਿਮਾਰੀਆਂ ਨੇ, ਜਿਹੜੇ ਕਿ ਸਾਡੇ ਦਲਿਤ ਪਰਿਵਾਰ ਨੇ, ਉਹ ਅਕਸਰ ਇਹਨਾਂ ਗੱਲਾਂ ਬਾਤਾਂ ਦੇ ਨਾਲ ਪੀੜਤ ਹੁੰਦੇ ਨੇ ਤੇ ਫਿਰ ਉਹਨਾਂ ਨੂੰ ਜਿਹੜਾ ਕਿ ਡਾਕਟਰ ਜਦੋਂ ਇਲਾਜ ਨੂੰ ਲਿਜਾਏ ਜਾਂਦੇ ਨੇ ਬੱਚੇ, ਤਾਂ ਹਸਪੀਟਲ ਦੇ ਵਿੱਚ ਇੱਕ ਬੱਚੇ ਦੇ ਪ੍ਰਤੀ ਬਹੁਤ ਇਹ ਪਰਿਵਾਰ ਜੂਝ ਰਿਹਾ ਹੈ। ਤਾਂ ਮੈਂ ਚਾਹੁੰਦਾ ਕਿ ਪੰਜਾਬ ਦੀ ਜਨਤਾ ਵੱਡੇ ਪੱਧਰ ਤੇ ਇਹਦਾ ਰਿਐਕਸ਼ਨ ਦੇਵੇ। ਕਿਉਂ? ਕਿਉਂਕਿ ਅੱਜ ਤੁਹਾਨੂੰ ਜਿਹੜੇ ਇੱਕ ਬੱਚੇ ਦੀ ਵੀਡੀਓ ਦਿਖਾਉਣੀ ਹੈ, ਉਹ ਬੇਹੱਦ ਜ਼ਿਆਦਾ ਨਾਜ਼ੁਕ ਹਾਲਤ ਦੇ ਵਿੱਚ ਹੈ, ਜਿਹਦੇ ਫੇਫੜੇ ਨੇ ਜਿਹੜੇ ਉਹ ਬਣੇ ਨਹੀਂ, ਤੇ ਜਿਹੜਾ ਕਿ ਟੀਕਾ ਲੱਗਦਾ 12,000 ਰੁਪਏ ਦਾ ਇੱਕ ਡੇਲੀ, ਤਾਂ ਉਹਦੇ ਬੇਸ ਦੇ ਉੱਤੇ ਉਹ ਕਹਿੰਦੇ ਵੀ ਫੇਫੜੇ ਆ ਜਿਹੜੇ ਉਹਦੇ ਬਣਨੇ ਸ਼ੁਰੂ ਹੋ ਜਾਣਗੇ। ਤਾਂ ਜਿਹੜੀ ਮੈਂ ਤੁਹਾਨੂੰ ਇੱਕ ਹੁਣ ਵੀਡੀਓ ਦਿਖਾਊਂਗਾ ਬੱਚੇ ਦੀ, ਜਿਹੜਾ ਕਿ ਬੱਚਾ ਪੀੜਤ ਹਸਪੀਟਲ ਦੇ ਵਿੱਚ ਹੈ, ਰਜਿੰਦਰਾ ਹਸਪੀਟਲ ਹੈ ਜਿਹੜਾ ਕਿ ਸਰਸਾ ਦੇ ਵਿੱਚ ਹੈ। ਤਾਂ ਹੁਣ ਮੈਂ ਇਹ ਪਰਿਵਾਰ ਤੋਂ ਤੁਹਾਨੂੰ ਜਿਹੜੀ ਇੱਕ ਮੈਂ ਬੇਨਤੀ ਕਰਨੀ ਹੈ ਕਿ ਅਕਾਊਂਟ ਨੰਬਰ ਦੇਣ ਜਾ ਰਿਹਾ ਮੈਂ ਇਸ ਪਰਿਵਾਰ ਦਾ, ਜਿਹੜਾ ਕਿ ਬੜਾ ਹੀ ਪੀੜਤ ਹੈ। ਤਾਂ ਇਦੂੰ ਪਹਿਲਾਂ ਆਪਾਂ ਕਦੇ ਵੀ ਇਹੋ ਜਿਹੀ ਵੀਡੀਓ ਨਹੀਂ ਪਾਈ। ਤੇ ਪੰਜਾਬ ਵਾਲੇ, ਇਹ ਅਕਾਊਂਟ ਨੰਬਰ ਹੈ ਜਿਹੜਾ, ਇਹ ਜਿਹੜਾ ਤੁਸੀਂ ਅਕਾਊਂਟ ਨੰਬਰ ਦੇਖ ਰਹੇ ਹੋ, ਇਹਦੇ ਅਕਾਊਂਟ ਨੰਬਰ ਹੈ। ਜਿੰਨੇ ਤੁਸੀਂ ਪੰਜਾਬ ਦੇ ਜਾਂ ਬਾਹਰਲੇ ਮੁਲਕਾਂ ਦੇ ਸਾਡੇ ਭੈਣ ਭਰਾ ਦੇਖ ਰਹੇ ਹੋ, ਤਾਂ ਮੇਰਾ ਵੀਰ, ਮੇਰੇ ਵੱਲੋਂ ਵੀ ਬੇਨਤੀ ਹੈ ਕਿ ਵੱਡੇ ਪੱਧਰ ਤੇ ਯਾਨੀ ਜਿੰਨੀ ਵੀ ਤੁਸੀਂ ਮਾਇਆ ਦੇ ਸਕਦੇ ਹੋ, ਜਿਹਦੀ ਮਰਜ਼ੀ ਹੈ, ਜਿੰਨੀ ਤੁਸੀਂ ਪਾ ਸਕਦੇ ਹੋ ਇਸ ਅਕਾਊਂਟ ਦੇ ਵਿੱਚ। ਮੈਂ ਸਕਰੀਨ ਦੇ ਉੱਤੇ ਵੀ ਤੁਹਾਨੂੰ ਜਿਹੜਾ ਨੰਬਰ ਦੇਖ ਰਹੇ ਹੋ, ਇਹ ਵੀ ਤੁਹਾਨੂੰ ਇਹ ਇਹਨਾਂ ਦਾ ਇਹ ਜਿਹੜਾ ਅਕਾਊਂਟ ਨੰਬਰ ਹੈ। ਤਾਂ ਸਾਥੀਓ, ਜਿੰਨੇ ਵੀ ਤੁਸੀਂ ਮੈਨੂੰ ਯਾਨੀ ਪਿਆਰ ਕਰਦੇ ਹੋ ਜਾਂ ਫਿਰ ਪੰਜਾਬੀਅਤ ਦੇ ਨਾਲ ਪਿਆਰ ਕਰਦੇ ਹੋ ਤੇ ਜਾਂ ਸਾਡੀ ਪੂਰੀ ਕੌਮ ਦੇ ਪ੍ਰਤੀ, ਤਾਂ ਮੈਂ ਕਹੂੰਗਾ ਕਿ ਵੱਡੇ ਪੱਧਰ ਤੇ ਯਾਨੀ ਇਸ ਗੱਲ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ। ਦੂਜੀ ਗੱਲ, ਇਸ ਦਾ ਪੈਸੇ ਦੇ ਪ੍ਰਤੀ ਜਿੰਨੀ ਤੁਹਾਡੀ ਯਾਨੀ ਤੁਹਾਡਾ ਦਿਲ ਮੰਨਦਾ ਹੈ, 100, 200, 500 ਜੋ ਵੀ ਹੈ, ਖਾਤੇ ਦੇ ਵਿੱਚ ਇਹਨਾਂ ਦੇ ਜ਼ਰੂਰ ਪਹੁੰਚਾਉਣਾ, ਕਿਉਂਕਿ ਕਿਸੇ ਗਰੀਬ ਦੀ ਇੱਕ ਬੂੰਦ ਬੂੰਦ ਨਾਲ ਕਹਿੰਦੇ ਦਰਿਆ ਭਰ ਜਾਂਦੇ ਨੇ। ਤਾਂ ਮੈਂ ਕਹੂੰਗਾ ਜੇਕਰ ਆਪਣੇ ਯੋਗਦਾਨ ਦੇ ਨਾਲ ਇੱਕ ਬੱਚੇ ਦੀ ਜ਼ਿੰਦਗੀ ਬਚਦੀ ਹੈ, ਤਾਂ ਇਸ ਤੋਂ ਵੱਡਾ ਪੁੰਨ ਮੈਂ ਕਹਿੰਦਾ ਕੋਈ ਨਹੀਂ ਹੋ ਸਕਦਾ। ਤਾਂ ਮੈਂ ਕੁਝ ਪਰਿਵਾਰ ਤੋਂ ਵੀ ਕੁਝ ਗੱਲਾਂ ਪੁੱਛਣੀਆਂ ਚਾਹੂੰਗਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਹੋਰ ਵਿਚਾਰ ਕਰੂੰਗਾ ਸਾਂਝੇ। ਹਾਂਜੀ, ਆਪਣੇ ਬੱਚੇ ਦਾ ਇਹ ਦੱਸੋ ਕਿਹੜੇ ਹਸਪੀਟਲ ਦੇ ਵਿੱਚ ਦਾਖਲ ਹੈ?
ਰਜਿੰਦਰਾ ਚ ਜੀ, ਤੇ ਉਹਦਾ ਮਤਲਬ ਪਿਓ ਬੋਲਦਾ ਨਹੀਂ ਜੀ। ਉਹਦੀ ਮਾਂ ਕੀ, ਉਹ ਵੀ ਹੈਂਡੀਕੈਪਟ ਹੈ ਜੀ। ਤੇ ਹੋਰ ਵੀ ਜਿਹੜਾ ਵੀ ਚਾਹੁੰਦਾ ਜੀ, ਸਾਨੂੰ ਸਹਾਇਤਾ ਕਰ ਦਿਓ ਜੀ।
ਠੀਕ ਹੈ ਜੀ, ਉਹ ਤਾਂ ਦੇਖੋ ਪਰਮਾਤਮਾ ਕਰੂਗਾ, ਜਨਤਾ ਦੇਖ ਰਹੀ ਹੈ ਤੁਹਾਨੂੰ ਇਸ ਵਕਤ ਪੰਜਾਬ ਦੀ, ਬਾਹਰਲੇ ਸੂਬਿਆਂ ਤੱਕ ਤੁਹਾਨੂੰ ਲੋਕ ਦੇਖ ਰਹੇ ਨੇ। ਮਾਤਾ ਜੀ, ਤੁਸੀਂ ਦੱਸੋ ਵੀ ਕਿਹੜੇ ਹਸਪੀਟਲ ਦੇ ਵਿੱਚ ਔਰ ਕੀ ਤੁਹਾਨੂੰ ਮਤਲਬ ਯੋਗਦਾਨ ਚਾਹੀਦਾ ਪੰਜਾਬ ਦੀ ਜਨਤਾ ਦਾ?
ਰਜਿੰਦਰਾ ਦੇ ਹੈ ਜੀ। ਸਾਨੂੰ ਐਂ ਵੀ ਸਾਡਾ ਬੱਚਾ ਬਚ ਜੇ, ਸਾਨੂੰ ਜ਼ਰੂਰ ਮਿਹਨਤ ਕਰੋ ਇੰਨੀ ਕੁ ਤੇ ਮਦਦ ਕਰੀ ਜਾਵੇ। ਤੇ ਨਾਲੇ ਸਾਡੀ ਨੂੰਹ ਵੀ ਹੈਂਡੀਕੈਪਟ ਆ, ਮੇਰਾ ਪੁੱਤ ਵੀ ਨਹੀਂ ਬੋਲਦਾ, ਅਣਬੋਲਤਾ ਨਾ।
ਦੇਖੋ ਜੀ, ਗੱਲ ਇਹ ਆ ਪੰਜਾਬ ਵਾਲੇ ਵੀ ਜਿਵੇਂ ਹੁਣ ਇੱਕ ਹੈਂਡੀਕੈਪ ਹੋਣਾ ਇੱਕ ਆਪਦੇ ਆਪ 'ਚ ਬਹੁਤ ਵੱਡੀ ਗੱਲ ਹੁੰਦੀ ਆ। ਬੰਦਾ ਜੇਕਰ ਆਪਦੀ ਜ਼ਿੰਦਗੀ ਦੇਖੋ ਜੀ, ਜਿਹੜਾ ਬੰਦਾ ਚੱਲਦਾ ਫਿਰਦਾ, ਅਕਸਰ ਉਹ ਵੀ ਕਈ ਵਾਰ ਬਹੁਤ ਵੱਡੀਆਂ ਪੀੜਾਂ ਦੇ ਵਿੱਚ ਦੇਖੇ ਆ। ਤਾਂ ਪਰ ਉਹ ਕਹਿ ਰਹੇ ਨੇ ਵੀ ਜਿਹੜੀ ਬੱਚੇ ਦੀ ਮਾਂ ਗੀ ਉਹ ਹੈਂਡੀਕੈਪ ਆ, ਜਿਹੜਾ ਬੱਚੇ ਦਾ ਪਿਤਾ ਜੀ ਨੇ, ਉਹ ਪਿਤਾ ਜੀ ਬੋਲਦੇ ਨਹੀਂ ਕਹਿੰਦੇ ਤੁਸੀਂ?
ਨਹੀਂ ਜੀ, ਬੋਲਦੇ ਬੋਲਦੇ ਨਹੀਂ।
ਬੋਲਦਾ ਨਹੀਂ ਜੀ।
ਉਹ ਜ਼ਬਾਨ ਤੋਂ ਜਾਨੀ ਪ੍ਰਮਾਤਮਾ ਦੀ ਕਿਰਪਾ ਨਾਲ ਉਹ ਬੋਲ ਨਹੀਂ ਸਕਦੇ। ਤਾਂ ਮੈਂ ਆਪਣੇ ਵੱਲੋਂ ਕਰਦਾ ਔਰ ਸੱਚੀ ਸੰਗਤ ਹੈ ਜਿਹੜੀ, ਸਾਰਿਆਂ ਅੱਗੇ ਮੇਰੀ ਬੇਨਤੀ ਹੈ, ਜਿੰਨੇ ਪੰਜਾਬ ਦੇ ਵਾਸੀ ਤੁਸੀਂ ਹਰ ਰੋਜ਼ ਮੇਰੇ ਨਾਲ ਜੁੜਦੇ ਹੋ, ਤਾਂ ਮੈਂ ਆਪਣੇ ਤੌਰ ਤੇ ਕਹਿੰਦਾ ਕਿ ਮੇਰਾ ਵੀਰ ਵੱਡੇ ਪੱਧਰ ਤੇ ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਇੱਕ ਬੱਚੇ ਦੀ ਜਿਹੜੀ ਤੁਸੀਂ ਵੀਡੀਓ ਦੇਖੀ ਹੈ, ਇਸ ਬੱਚੇ ਦੀ ਮਦਦ ਹੋ ਸਕੇ। ਤਾਂ ਇੰਨੇ ਕਹਿੰਦੇ ਹੋਇਆ ਮੈਂ ਇਹ ਵੀਡੀਓ ਨੂੰ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।